ਹੈਲੋ ਜੀ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਜੀ ਇੱਕ ਚਟਣੀ। ਇਹ ਹੈਗੇ ਚਿੱਟੇ ਛੋਲੇ। ਇੱਕ ਚਾਰ ਚਮਚੇ ਲਏ ਚਿੱਟੇ ਛੋਲੇ, ਦੋ ਚਮਚੇ ਲਏ ਚਿੱਟੇ ਤਿਲ, ਥੋੜ੍ਹਾ ਜਿਹਾ ਜੀਰਾ, ਨੂਣ ਅਤੇ ਅਦਰਕ, ਲਸਣ ਅਤੇ ਹਰੀ ਮਿਰਚ। ਅਤੇ ਇਹਨਾਂ ਸਾਰਿਆਂ ਨੂੰ ਨਾ ਆਪਾਂ ਮਿਕਸੀ ਦੇ ਵਿੱਚ ਪਾ ਕੇ ਬਲੈਂਡ ਕਰ ਲਾਂਗੇ। ਵਿੱਚੇ ਹੀ ਬਿਨਾਂ ਭੁੱਜੇ ਹੀ ਜੀਰਾ ਵਾ, ਬਿਨਾਂ ਭੁੱਜੇ ਹੀ ਚਿੱਟੇ ਤਿਲ ਨੇ। ਇਸ ਤਰ੍ਹਾਂ ਆਪਾਂ ਕੱਚੇ ਹੀ ਕੱਚਾ ਹੀ ਕਰਨਾ ਸਾਰਾ ਕੁਛ। ਅਤੇ ਇਹਦੇ ਵਿੱਚ ਆਪਾਂ ਮਿਕਸੀ ਦੇ ਜੱਗ 'ਚ ਪਾਵਾਂਗੇ ਇਹ ਇੱਕ ਚਮਚਾ ਆਲਮੰਡ ਆਇਲ। ਤੁਸੀਂ ਕੋਈ ਵੀ ਤੇਲ ਪਾ ਸਕਦੇ ਹੋ, ਓਲਿਵ ਆਇਲ ਪਾ ਸਕਦੇ ਹੋ, ਜੈਤੂਨ ਦਾ ਤੇਲ ਪਾ ਸਕਦੇ ਹੋ, ਨਾਰੀਅਲ ਤੇਲ ਪਾ ਸਕਦੇ ਹੋ। ਅਤੇ ਇਹਦੇ ਵਿੱਚ ਖਟਾਸ ਵਾਸਤੇ ਪਾਉਂਗੀ ਮੈਂ ਵਿਨੇਗਰ ਇੱਕ ਚਮਚਾ। ਅਤੇ ਆਪਾਂ ਚਟਣੀ ਬਣਾ ਕੇ ਤੁਹਾਨੂੰ ਦਿਖਾਉਂਦੇ ਹਾਂ। ਇਹ ਨਾ ਚਟਣੀ ਤੁਸੀਂ ਜਿਵੇਂ ਸਲਾਦ ਦੇ ਉੱਪਰ ਪਾ ਕੇ ਵੀ ਖਾ ਸਕਦੇ ਹੋ, ਰੋਟੀ ਨਾਲ, ਪਰੌਂਠੇ ਨਾਲ, ਸਭ ਕਾਸੇ ਨਾਲ ਖਾ ਸਕਦੇ ਹੋ। ਘਰੇ ਪੀ ਆਟੇ ਦਾ ਆਟੇ ਸੂਜੀ ਦਾ ਪੀਜ਼ਾ ਬਣਾ ਕੇ ਉਹਦੇ ਨਾਲ ਵੀ ਖਾ ਸਕਦੇ ਹੋ। ਇਹ ਮਿਊਨੀ ਦੀ ਤਰ੍ਹਾਂ ਬਣ ਜਾਂਦੀ। ਜਿਹੜੀ ਆਪਾਂ ਮਿਊਨੀਜ਼ ਖਾਂਦੇ ਹਾਂ ਨਾ, ਪੀਜ਼ੇ ਨਾਲ ਮਿਲਦੇ ਨੇ, ਉਹ ਤਾਂ ਆਪਣੇ ਪੇਟ 'ਚ ਬਹੁਤ ਗੜਬੜ ਕਰਦੀ ਹੈ ਜਾ ਕੇ। ਬਹੁਤ ਬੱਚਿਆਂ ਦੇ ਪੇਟ ਖਰਾਬ ਹੁੰਦੇ ਨੇ, ਬੜਿਆਂ ਦੇ ਵੀ ਜਿਹੜੇ ਖਾਂਦੇ ਨੇ। ਕਦੇ ਅਸੀਂ ਤਾਂ ਇਸੇ ਤਰ੍ਹਾਂ ਘਰੇ ਬਣਾ ਕੇ ਖਾਂਦੇ ਚਟਣੀ। ਚਲੋ ਜੀ, ਮੈਂ ਚਟਣੀ ਬਣਾ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਕਿਸ ਤਰ੍ਹਾਂ ਦੀ ਬਣੀ।